ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਤੇ ਲਓ ਜੀ, ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਟਿਚਡ ਸੂਟ, ਮਤਲਬ ਸਟਿਚ ਕੀਤੇ ਹੋਏ ਤੁਹਾਨੂੰ ਸਟਿਚਿੰਗ ਦਿਖਾ ਰਹੇ ਹਾਂ। ਇੱਕ ਭੈਣ ਦੇ ਸੂਟ ਬਣ ਕੇ ਆਏ ਸੀ, ਜਾਣੇ ਆ ਬਣ ਕੇ, ਤੇ ਅਸੀਂ ਤੁਹਾਨੂੰ ਦਿਖਾ ਦਿੰਨੇ ਆ। ਥੋੜ੍ਹੇ ਦਿਨ ਪਹਿਲਾਂ ਮੈਂ ਤੁਹਾਨੂੰ ਆਪਣਾ ਇੱਕ ਸੂਟ ਦਿਖਾਇਆ ਸੀਗਾ ਤੇ ਉਸ ਟਾਈਪ ਦਾ ਭੈਣ ਨੇ ਕਿਹਾ ਸੀ ਕਿ ਮੇਰਾ ਵੀ ਬਣਾਉਣਾ ਹੈਗਾ, ਤੇ ਸੇਮ ਕਲਰ ਹੀ ਬਸ ਡਿਫਰੈਂਟ ਹੈ। ਤੇ ਇਹ ਹੋ ਗਈ ਸਟ੍ਰੇਟ ਸਲਵਾਰ ਬਣਾਈ ਹੈ ਉਹਨਾਂ ਨੇ, ਠੀਕ ਹੈ। ਬਹੁਤ ਸੋਹਣਾ ਇਹਦੇ ਤੇ ਵਰਕ ਕੀਤਾ ਸੂਟ ਦੇ ਉੱਤੇ, ਠੀਕ ਹੈ। ਤੇ ਇੱਕ ਇਹਦੇ ਨਾਲ ਤੁਹਾਨੂੰ ਇਹ ਬਾਟਮ ਤਿਆਰ ਕੀਤੀ ਹੈ ਅਸੀਂ ਉਹਨਾਂ ਦੀ। ਉਹਨਾਂ ਨੇ ਮੇਰਾ ਦੇਖਿਆ ਹੀ ਸੀ ਬਣਿਆ ਹੋਇਆ, ਤੁਹਾਨੂੰ ਪਹਿਲਾਂ ਦਿਖਾਇਆ ਸੀ ਮੈਂ, ਉਹ ਉਹੀ ਵਾਲਾ ਸੂਟ ਹੈ। ਇਸ ਤਰ੍ਹਾਂ ਪਿੰਟੈਕਸ ਕੀ ਕਹਿੰਦੇ ਹੁੰਦੇ ਉਹਨੂੰ, ਐਂਕਰਿੰਗ ਕਰਕੇ, ਠੀਕ ਹੈ। ਤੇ ਮਲਟੀ ਕਲਰ ਲੇਸ, ਜਿਹੜੇ ਇਹਦੇ ਵਿੱਚ ਕਲਰ ਨੇ ਉਹੀ ਵਾਲੇ ਲੇਸ ਦੇ ਵਿੱਚ ਕਲਰ ਨੇ, ਜਿਵੇਂ ਇਹਦੇ ਵਿੱਚ ਗ੍ਰੇ ਦਿਖਦਾ ਹੈ ਹਨਾ, ਸੇਮ ਉਹੀ। ਤੇ ਫਿਰ ਇੱਧਰ ਆ ਗਿਆ ਜੀ ਇੱਦਾਂ, ਆਹ ਦੇਖੋ ਇੱਥੇ ਪੂਰਾ ਕਲਰ ਦਿਖਦੇ ਨੇ ਲੇਸ ਦੇ, ਸੇਮ ਉਹੀ ਕਲਰ ਜਿਹੜੇ ਇਹਦੇ ਵਿੱਚ ਲੱਗੇ ਹੋਏ ਨੇ। ਤੇ ਇਹ ਉਹਨਾਂ ਦੀ ਸ਼ਰਟ ਹੋ ਗਈ, ਗਲੇ ਦੇ ਉੱਤੇ ਇਸ ਤਰ੍ਹਾਂ ਪੋਟਲੀ ਬਟਨ ਦਿੱਤੇ ਹੋਏ ਹੈ, ਠੀਕ ਹੈ। ਇਹ ਇਹਦੇ ਨਾਲ ਜਿਹੜਾ ਦੁਪੱਟਾ ਕੀਤਾ ਅਸੀਂ ਪਿਓਰ ਚਨੌਨ ਦਾ, ਤੇ ਬਹੁਤ ਸੋਹਣੀ ਉਹਨੂੰ ਡਾਈ ਹੋਈ ਹੈ।
ਪਿਓਰ ਚਿਨੌਨ ਦਾ,
ਭੈਣ ਨੇ ਕਿਹਾ ਸੀਗਾ ਵੀ ਜਿਵੇਂ ਦਾ ਤੁਹਾਡਾ ਸੂਟ ਹੈ ਸੇਮ ਜੀ। ਪਿਓਰ ਚਨੌਨ ਦੇ ਵਿੱਚ ਦੁਪੱਟਾ ਰੈਡੀ ਹੋਇਆ ਉਹਨਾਂ ਦਾ। ਲਓ, ਬਹੁਤ ਹੀ ਫਾਈਨ, ਬਹੁਤ ਹੀ ਸੋਹਣਾ ਲੱਗ ਰਿਹਾ ਦੁਪੱਟਾ, ਠੀਕ ਹੈ। ਹਲੋ, ਜਿਹੜੇ ਕਲਰ ਉਹਦੇ ਵਿੱਚ ਸੀਗੇ ਉਹੀ ਕਲਰ ਆਪਾਂ ਚੱਕੇ ਹੈ, ਠੀਕ ਹੈ। ਬਹੁਤ ਸੋਹਣਾ ਲੱਗ ਰਿਹਾ। ਤੇ ਨਾਲ ਉਸੇ ਤਰ੍ਹਾਂ ਹੀ ਲੇਸ ਦਿੱਤੀ ਹੈ ਉਹੀ ਮਲਟੀ ਕਲਰ। ਤੇ ਇਹ ਸੂਟ ਉਹਨਾਂ ਦਾ ਜਾਣਾ ਇੱਕ ਰੈਡੀ ਹੋ ਕੇ ਅੱਜ। ਤੇ ਇੱਕ ਸੂਟ ਇਹ ਸੀਗਾ, ਇਹ ਵੀ ਮੇਰੇ ਨਾਲ ਦਾ ਹੀ, ਮੇਰੇ ਕੋਲੇ ਦੂਸਰਾ ਕਲਰ ਸੀਗਾ। ਲਓ ਜੀ, ਇਹਦੇ ਵਿੱਚ ਵੀ ਸੇਮ ਹੀ ਉਹਨਾਂ ਨੇ ਕਿਹਾ ਸੀ ਜਿਹੜਾ ਤੁਸੀਂ ਦਿਖਾਇਆ ਸੇਮ ਬਣਾ ਦਿਓ, ਮੇਰਾ ਦੇਖਿਆ ਹੀ ਸੀ ਉਹਨਾਂ ਨੇ। ਲਓ ਜੀ, ਇਸ ਤਰ੍ਹਾਂ ਇਹਦੇ ਵਿੱਚ ਮਲਟੀ ਕਲਰ ਹੋ ਗਏ, ਇਹਦੇ ਨਾਲ ਦੀ ਬਟਨ, ਤੇ ਇੱਥੇ ਪੱਟੀ ਲਗਾ ਕੇ ਲੇਸ ਦਿੱਤੀ ਹੈ। ਲਓ ਇਸ ਤਰ੍ਹਾਂ, ਠੀਕ ਹੈ। ਤੇ ਫਿਰ ਘੇਰੇ ਦੇ ਉੱਤੇ ਸਿਰਫ ਲੇਸਿਸ ਨੇ, ਠੀਕ ਹੈ ਜੀ। ਤੇ ਬਾਹਾਂ ਦੇ ਉੱਤੇ ਤੇ ਗਲੇ ਦੇ ਉੱਤੇ ਡਿਜ਼ਾਈਨਿੰਗ ਕੀਤੀ ਹੈ। ਤੇ ਨਾਲ ਇਹਦੇ ਇਹ ਵਾਲੀ ਬਾਟਮ ਹੈ ਜਿਹਨੂੰ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕਰਤੀ ਹੈ। ਕਲਰ ਬਹੁਤ ਹੀ ਖੂਬਸੂਰਤ ਲੱਗ ਰਿਹਾ ਜਿਹੜਾ ਇਹਦੇ ਵਿੱਚ ਕਲਰ ਸੀ ਨਾ, ਸੋਬਰ ਐਂਡ ਬਿਊਟੀਫੁਲ। ਤੇ ਲਓ ਜੀ, ਹੁਣ ਅਸੀਂ ਇਹਨੂੰ ਦੁਪੱਟਾ ਜਿਹੜਾ ਉਹ ਇਸ ਤਰ੍ਹਾਂ ਬਣਾ ਕੇ ਦਿੱਤਾ ਹੈ। ਆ ਲਓ, ਇਹਦਾ ਡਿਜ਼ਾਈਨ ਨਹੀਂ ਸੀ ਦੇਖਿਆ ਉਹਨਾਂ ਨੇ ਕਿਉਂਕਿ ਹਾਂ ਇਹ ਵੀ ਪਿਓਰ ਚਨੌਨ ਦਾ ਦੁਪੱਟਾ ਹੈ।
ਇਹ ਵੀ ਪਿਓਰ ਚਿਨੌਨ ਦਾ।
ਆ ਇਹਦੇ 'ਚ ਕਲਰ ਕੰਬੀਨੇਸ਼ਨ ਲਗਾਏ ਆ ਅਸੀਂ। ਆ ਲਓ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੈ, ਬਹੁਤ ਪਿਆਰੀ ਡਾਈ ਹੋਈ ਹੈ। ਜਿਹੜੇ ਉਹਦੇ 'ਚ ਕਲਰ ਦਿਖਦੇ ਆ ਨਾ ਉਹੀ ਵਾਲੇ ਕਲਰ ਚੱਕੇ ਆ, ਜਿਹੜਾ ਉਹ 'ਚ ਡਾਰਕ ਸ਼ੇਡ ਦਿਖ ਰਹੀ ਹੈ ਉਹ ਵਾਲੇ ਕਲਰ ਚੱਕ ਕੇ ਅਸੀਂ ਇਹਨੂੰ ਹਾਈਲਾਈਟ ਦਿੱਤਾ ਹੈ। ਲਓ ਜੀ, ਬਹੁਤ ਪਿਆਰਾ ਲੱਗ ਰਿਹਾ ਦੁਪੱਟਾ, ਠੀਕ ਹੈ। ਤੇ ਇਹਨੂੰ ਲੇਸਿੰਗ ਹੈ ਨਾਲ ਦੀ, ਠੀਕ ਹੈ। ਇੱਕ ਇਹ ਸੂਟ ਜਾਣਾ ਹੈ। ਇੱਕ ਸੂਟ ਤੁਹਾਨੂੰ ਹੋਰ ਬਹੁਤ ਪਿਆਰਾ ਦਿਖਾਉਣੇ ਹੈ। ਇਹ ਸੂਟ ਰਾਮਟੈਕਸ ਦਾ ਸੀ, ਗਲੇਸ ਦਾ, ਹਾਂਜੀ।
ਹਾਂਜੀ ਹਾਂਜੀ
ਤੇ ਇਹ ਸੀਗਾ ਮਤਲਬ ਇਹ ਸ਼ਰਟ ਸੀ, ਮਤਲਬ ਮੈਚਿੰਗ 'ਚ ਦਿਖਾਇਆ ਸੀ ਅਸੀਂ।
ਹਾਂਜੀ
ਤੇ ਉਹਨਾਂ ਨੇ ਫਿਰ ਕਿਹਾ ਕਿ ਸ਼ਰਟ ਮੇਰੀ ਇਹ ਬਣਾਉਣੀ ਹੈ, ਡਿਜ਼ਾਈਨਿੰਗ ਤੁਸੀਂ ਆਪੇ ਕਰ ਦਿਓ, ਤੇ ਇਹ ਸਲਵਾਰ ਬਣਾਉਣੀ ਹੈ। ਚਲੋ ਜੀ, ਅਸੀਂ ਪ੍ਰਿੰਟਡ ਸਲਵਾਰ ਕਰਤੀ ਉਹਨਾਂ ਦੇ ਕਹੇ ਅਨੁਸਾਰ, ਠੀਕ ਹੈ। ਤੇ ਨਾਲ ਇਹਦੇ ਅਸੀਂ ਆਪਣੀ ਮਰਜ਼ੀ ਨਾਲ ਇਸ ਤਰ੍ਹਾਂ ਡਿਜ਼ਾਈਨਿੰਗ ਕਰਤੀ। ਦੇਖੋ, ਬਹੁਤ ਪਿਆਰਾ ਸੂਟ ਬਣਿਆ, ਬਹੁਤ ਹੀ ਪਿਆਰਾ। ਮਤਲਬ ਇਹਦੇ 'ਚ ਦੋ ਕਲਰਫੁਲ ਪੈਨਲ ਦੇਤੇ ਅਸੀਂ ਲੇਸਿੰਗ ਕਰਕੇ, ਠੀਕ ਹੈ, ਜਿਹਦੇ ਨਾਲ ਇਹ ਪਲੇਨ ਵੀ ਨਹੀਂ ਲੱਗ ਰਿਹਾ, ਬਹੁਤ ਹੀ ਪਿਆਰਾ ਲੱਗ ਰਿਹਾ। ਉਠਾ ਬਹੁਤ ਸੋਹਣਾ ਆਇਆ ਸੂਟ ਦੇ ਉੱਤੇ ਤੇ ਸਮਾਰਟ ਜਿਹਾ ਇੱਕ ਦਾ ਅਸੀਂ ਇਹਦਾ ਗਲਾ ਬਣਾਇਆ, ਠੀਕ ਹੈ, ਇਦਾਂ, ਤੇ ਨਾਲ ਇਹ ਆ ਗਈਆਂ ਇਹਦੀਆਂ ਬਾਹਾਂ, ਠੀਕ ਹੈ, ਤੇ ਇਹ ਇਹਦਾ ਬਾਟਮ ਹੋ ਗਈ ਇਹ ਸੂਟ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਸੂਟ ਫਿਰ ਵਿਦ ਦੁਪੱਟਾ ਹੀ ਸੀਗਾ ਇਹਦੇ ਨਾਲ, ਉਸ ਨੂੰ ਦੁਪੱਟਾ ਨਹੀਂ ਦਿਖਾਇਆ ਕਿਉਂਕਿ ਰੈਡੀ ਹੋਈ ਸੀਗਾ, ਲੱਗੀ ਹੋਈ ਸੀ ਉਹਨੂੰ ਲੇਸ ਲੂਸ। ਇੱਕ ਉਹਨਾਂ ਨੇ ਇਹ ਲਿਆ ਸੀ,
ਸਾਢੇ ਪੰਜ ਸੌ ਵਾਲੀ।
ਸਾਢੇ ਪੰਜ ਸੌ ਵਾਲਾ ਸੂਟ ਸੀ ਇਹ, ਤੇ ਉਹਦੇ ਉੱਤੇ ਸਾਈਡ ਤੇ ਤੁਹਾਨੂੰ ਦਿਖਾਇਆ ਸੀ ਨਾ ਬਾਰਡਰ, ਤੇ ਉਹੀ ਅਸੀਂ ਬਾਰਡਰ ਜਿਹੜਾ ਹੈ ਉਹ ਚੱਕ ਕੇ ਇਹਨੂੰ ਗਲੇ ਦੇ ਵਿੱਚ ਪੋਟਲੀ ਬਟਨ ਤੇ ਰੈੱਡ ਕਲਰ ਦੀ ਲੇਸ, ਤੇ ਇੱਥੇ ਅਸੀਂ ਉਹਦੇ ਕਫਾਂ ਟਾਈਪ ਲੁੱਕ ਦੇਤੀ ਉਸੇ ਫੈਬਰਿਕ ਨੂੰ, ਠੀਕ ਹੈ, ਤੇ ਉਸੇ ਤਰ੍ਹਾਂ ਹੀ ਘੇਰੇ ਦੇ ਉੱਤੇ ਦੇਤੀ, ਠੀਕ ਹੈ, ਨਾਲ ਲੇਸਿੰਗ ਕਰਤੀ।
ਘੇਰੇ।
ਬਹੁਤ ਸੋਹਣਾ ਬਣਿਆ, light weight without lining suit ਬਣਿਆ, ਬਹੁਤ ਪਿਆਰਾ। ਤੇ ਇਹਦੇ ਨਾਲ ਇਹ ਵਾਲੀ ਬਾਟਮ, ਤੇ ਬਾਟਮ ਦੇ ਉੱਤੇ ਵੀ ਅਸੀਂ ਉਹੀ ਵਾਲਾ ਮੂਹਰੀ ਵਾਲਾ ਜਿਹੜਾ ਜਿਹੜਾ ਇੱਥੇ ਘੇਰੇ ਤੇ ਸੀ ਨਾ, ਉਹੀ ਵਾਲਾ ਬਾਰਡਰ ਅਸੀਂ ਬਾਟਮ ਤੇ ਯੂਜ਼ ਕਰਤਾ, ਠੀਕ ਹੈ।
ਘੇਰੇ ਤੇ ਆ।
ਕਲਰ ਨੂੰ, ਪ੍ਰਿੰਟ ਨੂੰ ਬ੍ਰੇਕ ਆ ਗਈ। ਲਓ ਜੀ, ਇਹਦੇ ਲਈ ਪਿਛਲੇ ਪਾਸੇ ਵੀ ਉਹੀ ਲੇਸ ਦੇ ਕੇ ਅਸੀਂ ਸੇਮ ਚੀਜ਼ ਬਣਾਈ ਹੈ।
ਸੇਮ ਚੀਜ਼।
ਤੇ ਇੱਕ ਸੂਟ ਉਹਨਾਂ ਦਾ ਇਹ ਬਣ ਕੇ ਆਇਆ, ਲਓ, ਇਹ ਵੀ ਵਿਦਆਊਟ ਲਾਈਨਿੰਗ ਬਣਿਆ, ਠੀਕ ਹੈ। ਇਹਦੇ ਉੱਤੇ ਵਰਕ ਆਲਰੇਡੀ ਸੀਗਾ, ਸਿਰਫ ਗਲੇ ਦੇ ਉੱਤੇ ਅਸੀਂ ਡਿਜ਼ਾਈਨਿੰਗ ਕਰਤੀ, ਠੀਕ ਹੈ। ਤੇ ਹਲੋ, ਇਸ ਤਰ੍ਹਾਂ ਘੇਰੇ ਦੇ ਉੱਤੇ ਇਹ ਵੀ ਇਹ ਰੈਡੀ ਸੀ।
ਮਤਲਬ ਰੈਡੀ ਸੀਗਾ। ਹਾਂਜੀ।
ਹਾਂ, ਬਸ ਇਹ ਸਾਰਾ ਕੁਝ ਰੈਡੀ ਸੀਗਾ, ਸਿਰਫ ਬਸ ਗਲੇ ਦੇ ਉੱਤੇ ਅਸੀਂ ਡਿਜ਼ਾਈਨਿੰਗ ਕੀਤੀ ਹੈ।
ਹਾਂਜੀ।
ਬਾਰਡਰ ਦੇ ਉੱਤੇ ਲੇਸਿਸ ਆਲਰੇਡੀ ਸੀਗੀਆਂ, ਤੇ ਬਾਹਾਂ ਤੇ, ਹਾਂ, ਬਾਹਾਂ ਤੇ ਛੋਟੇ ਛੋਟੇ ਪਿੰਕ ਕਲਰ ਦਾ ਫੈਬਰਿਕ ਦੇ ਕੇ ਤੇ ਉਹਨੂੰ ਇਸ ਤਰ੍ਹਾਂ ਹਾਈਲਾਈਟ ਕਰਤਾ, ਠੀਕ ਹੈ ਜੀ।
ਤੇ ਬਾਹਾਂ ਤੇ।
ਤੇ ਇਹਦੇ ਨਾਲ ਇਹ ਬਾਟਮ ਹੈ, ਠੀਕ। ਇੱਕ ਸੂਟ ਇਹ ਸੀਗਾ ਸਾਢੇ ਪੰਜ ਸੌ ਵਾਲਾ, ਬਹੁਤ ਪਿਆਰਾ ਬਣਿਆ ਇਹ ਵੀ।
ਹਾਂਜੀ।
ਇਸ ਕਾਫੀ ਭੈਣਾਂ ਕੋਲੇ ਗਏ ਹੋਣਗੇ ਇਹ ਮੈਨੂੰ ਲੱਗਦਾ ਹੈ ਨਾ।
ਹਾਂਜੀ।
ਹਾਂ, ਲਓ ਜੀ, ਇਹਨੂੰ ਫਿਰੋਜ਼ੀ ਕਲਰ ਨੂੰ ਹਾਈਲਾਈਟ ਕਰਕੇ ਅਸੀਂ ਉਹਨੂੰ ਲੇਸਿਸ ਦੇ ਦਿੱਤੀਆਂ ਬਰੀਕ, ਤੇ ਨਾਲ ਦੇ ਦਿੱਤੇ ਤਿੰਨ ਬਟਨ, ਤੇ ਨਾਲ ਅਸੀਂ ਪਾਤੀਆਂ ਕਲੀਆਂ, ਇਹਨੂੰ ਪ੍ਰਿੰਸੈਸ ਕਲੀਆਂ, ਹਾਂ, ਪ੍ਰਿੰਸੈਸ ਕਲੀਆਂ ਪਾਈਆਂ ਅਸੀਂ ਇਹ ਜਿਹੜੀਆਂ ਆਹ ਵਾਲੀਆਂ, ਤੇ ਨਾਲ ਛੋਟੀ ਲੇਸ ਬਹੁਤ ਹੀ ਖੂਬਸੂਰਤ ਉਠਾ ਦੇ ਰਹੀ ਹੈ।
ਪ੍ਰਿੰਸੈਸ ਕਾਟਨ।
ਮਤਲਬ ਸਿੰਪਲ ਜੇ ਪ੍ਰਿੰਟਡ ਸੂਟ ਨੂੰ ਡਿਜ਼ਾਈਨਿੰਗ ਇਸ ਤਰ੍ਹਾਂ ਦਿੱਤੀ ਅਸੀਂ, ਬਹੁਤ ਪਿਆਰਾ ਲੱਗ ਰਿਹਾ ਸੂਟ, ਬਹੁਤ ਹੀ ਪਿਆਰਾ। ਹੁਣ ਕਿਉਂਕਿ ਰੀਜ਼ਨੇਬਲ ਪ੍ਰਾਈਸ ਦਾ ਹੀ ਸੀਗਾ ਸੂਟ, ਨਹੀਂ ਤਾਂ ਆਪਾਂ ਫਿਰੋਜ਼ੀ ਫੈਬਰਿਕ ਅਲੱਗ ਤੋਂ ਵੀ ਯੂਜ਼ ਕਰ ਸਕਦੇ ਸੀ, ਬਟ ਫਿਰ ਉਹ ਕਾਸਟ ਵੱਧ ਜਾਂਦੀ ਹੈ। ਇਵੇਂ ਵੀ ਬਹੁਤ ਹੀ ਪਿਆਰਾ ਲੱਗਿਆ ਸੂਟ। ਤੇ ਆ ਇਹਦੇ ਨਾਲ ਬਾਟਮ, ਠੀਕ ਹੈ ਜੀ। ਲਓ ਜੀ, ਦੁਪੱਟਾ ਇਹਦੇ ਨਾਲ ਉਹਨਾਂ ਨੇ ਨਹੀਂ ਕਰਵਾਇਆ।